ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੀ ਇੱਕ ਬਹੁਤ ਵੱਡੀ ਖਬਰ ਹੈ ਕਿ ਬੱਚਿਆਂ ਦੇ ਭਵਿੱਖ ਦੇ ਵਿੱਚ ਇੱਕ ਨੌਕਰੀਆਂ ਦਾ ਇੰਤਜ਼ਾਮ ਕਰਨਾ, ਔਰ ਬਹੁਤ ਸਾਰੀਆਂ ਕੰਪਨੀਆਂ ਨੇ ਇਸ ਪੋਜ਼ਿਟਿਵ ਸਟੈਪ ਦੇ ਨਾਲ ਜੁੜੀਆਂ ਹੋਈਆਂ ਨੇ, ਔਰ ਬੇਰੁਜ਼ਗਾਰ ਬੱਚਿਆਂ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਕਰਦਿਆਂ ਹੋਇਆਂ ਮੈਨੂੰ ਇੱਕ ਛੋਟੀ ਜਿਹੀ ਪੋਸਟ ਪੜ੍ਹਨ ਦਾ ਮੌਕਾ ਮਿਲਿਆ, ਜਿਸ ਦੇ ਵਿੱਚ ਯਾਨੀ ਕਿ ਇੱਕ ਤੋਂ ਇੱਕ ਅਕਤੂਬਰ ਤੋਂ ਇੱਕ ਅਕਤੂਬਰ ਤੋਂ ਨੌਕਰੀਆਂ ਦਾ ਇੰਤਜ਼ਾਮ ਕਰਨ ਵਾਸਤੇ ਇੱਕ ਕੰਪਨੀ ਜਿਹੜੀ ਹੈ ਉਹ ਅਮਰਗੜ੍ਹ ਨੇੜੇ ਮਲੇਰਕੋਟਲਾ ਦੇ ਵਿੱਚ ਇੱਕ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚ ਬਹੁਤ ਸਾਰੇ ਉਸ ਏਰੀਏ ਦੇ ਜਿਹੜੇ ਬੱਚੇ ਨੇ, ਬੇਰੁਜ਼ਗਾਰ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਨੌਕਰੀਆਂ ਹੈ ਉਹ ਪ੍ਰੋਵਾਈਡ ਕੀਤੀਆਂ ਜਾ ਸਕਦੀਆਂ ਨੇ ਇਸ ਕੰਪਨੀ ਦੇ ਵਿੱਚ। ਇਸ ਕੰਪਨੀ ਦੇ ਸਰਹੰਦ ਤੋਂ ਇੰਚਾਰਜ ਮਿਸਟਰ ਮਹਿਕਪ੍ਰੀਤ ਸਿੰਘ ਜੀ ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਔਰ ਉਹਨਾਂ ਤੋਂ ਪੁੱਛਦੇ ਹਾਂ ਕਿ ਕੰਪਨੀ ਦਾ ਨਾਮ ਕੀ ਹੈ, ਬੱਚਿਆਂ ਨੂੰ ਕਿੰਨੀ ਸੈਲਰੀ ਦੇਵੇਗੀ, ਕੀ ਬੱਚਿਆਂ ਦੇ ਰਹਿਣ ਖਾਣ ਪੀਣ ਦਾ ਪ੍ਰਬੰਧ ਕੰਪਨੀ ਦਾ ਹੋਏਗਾ, ਕਿੰਨੇ ਘੰਟੇ ਦੀ ਡਿਊਟੀ ਹੋਏਗੀ ਔਰ ਭਵਿੱਖ ਜਿਹੜਾ ਹੈ ਉਹਨਾਂ ਦਾ ਕਿਸ ਤਰ੍ਹਾਂ ਦਾ ਹੋਏਗਾ। ਸੋ ਇਹ POSU-NAMA ਚੈਨਲ ਨੇ ਪਹਿਲ ਕੀਤੀ ਹੈ। ਮੈਂ ਦੱਸ ਦਿਆਂ ਕਿ ਬੱਚਿਆਂ ਨੂੰ ਨੌਕਰੀ ਦੀ ਅੱਜ ਬਹੁਤ ਜ਼ਰੂਰਤ ਹੈ ਔਰ ਇਹ ਨੌਕਰੀ, ਇਹ ਖਬਰ ਘਰ ਘਰ ਤੱਕ ਪਹੁੰਚੇ, ਇਸ ਕਰਕੇ POSU-NAMA ਚੈਨਲ ਨੇ ਸਟੈਪ ਚੱਕਿਆ ਹੈ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ ਮਹਿਕਪ੍ਰੀਤ ਸਿੰਘ ਜੀ।
ਜ਼ਰੂਰੀ ਸੂਚਨਾ ਦੇਣ ਵਾਸਤੇ ਅੱਗੇ ਕੀਤਾ ਹੈ ਤਾਂ ਕਿ ਬੱਚਿਆਂ ਨੂੰ ਅਪ- ਮੈਂ ਕੰਪਨੀ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਜਾਗਰੂਕ ਕਰ ਸਕਾਂ ਤੇ ਉਹਨਾਂ ਨੂੰ ਰੋਜ਼ਗਾਰ ਦੇ ਸਕਾਂ।
ਬਿਲਕੁਲ।
ਜੋ ਆਪ
ਅੱਛਾ ਮਹਿਕਪ੍ਰੀਤ ਜੀ, ਇਸ ਟਾਈਮ ਤੁਸੀਂ ਕਿੱਥੋਂ ਬੋਲ ਰਹੇ ਹੋ?
ਮੈਂ ਸਰਹੰਦ ਤੋਂ ਬੋਲ ਰਿਹਾ, ਜੋ ਪੰਜਾਬ ਵਿੱਚ ਹੈ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਜੀ, ਇਹ ਜਿਹੜਾ ਤੁਸੀਂ ਅਮਰਗੜ੍ਹ ਕੈਂਪ ਲਾ ਰਹੇ ਹੋ, ਕਿੰਨੀ ਤੋਂ ਸ਼ੁਰੂ ਹੋ ਰਿਹਾ ਔਰ ਕਿੰਨੇ ਵਜੇ ਤੱਕ ਚੱਲੇਗਾ, ਕਿੰਨੇ ਵਜੇ ਸ਼ੁਰੂ ਹੋਏਗਾ ਔਰ ਇਸ ਕੈਂਪ ਦੀ ਰੂਪਰੇਖਾ ਬਾਰੇ ਮੈਨੂੰ ਪੂਰੀ ਜਾਣਕਾਰੀ ਦਿਓ ਤਾਂ ਕਿ ਤੁਹਾਡੇ ਦੁਆਰਾ ਕੱਢੀਆਂ ਜਿਹੜੀਆਂ ਕੰਪਨੀ ਦੁਆਰਾ ਕੱਢੀਆਂ ਨੌਕਰੀਆਂ, ਇਹਦਾ ਵੱਧ ਤੋਂ ਵੱਧ ਬੱਚਿਆਂ ਨੂੰ ਫਾਇਦਾ ਹੋ ਸਕੇ।
ਜੀ ਬਿਲਕੁਲ ਬਿਲਕੁਲ। ਦੇਖੋ, ਅੱਜ ਕੱਲ ਬਹੁਤ ਕੰਪਨੀਆਂ ਨੇ, ਜਗ੍ਹਾ ਜਗ੍ਹਾ ਘੁੰਮ ਰਹੀਆਂ, ਬੱਚਿਆਂ ਨੂੰ ਰੋਜ਼ਗਾਰ ਦੇ ਰਹੀਆਂ ਨੇ। ਜੋ ਆਪਣੀ ਕੰਪਨੀ ਹੈ, ਗੌਰਮੈਂਟ ਸਰਕਾਰ ਵੱਲੋਂ ਰਜਿਸਟਰ ਹੈ, ਜੋ ਕਿ ਕੰਪਨੀ ਦਾ ਨਾਮ ਹੈ S I S, Security and Intelligence Service Limited India plus. ਇਹ ਕੰਪਨੀ ਇੰਟਰਨੈਸ਼ਨਲ ਵੀ ਹੈ।
ਜੀ।
ਜੋ ਰੋਜ਼ਗਾਰ ਹੈ ਬੱਚਿਆਂ ਨੂੰ ਬਾਹਰ, ਜਾਣੀ ਕਿ ਆਸਟ੍ਰੇਲੀਆ, ਨਿਊਜ਼ੀਲੈਂਡ, ਸਿੰਗਾਪੁਰ, ਇਹ ਕੰਪਨੀ ਬਾਹਰ ਵੀ ਹੀ ਫੈਲੀ ਹੋਈ ਹੈ। ਇਹਨਾਂ ਦੇ ਬਾਹਰ ਵੀ ਟ੍ਰੇਨਿੰਗ ਸਕੂਲ ਹੈਗੇ ਨੇ, ਜਿੱਥੇ ਬੱਚੇ ਟ੍ਰੇਨਿੰਗ ਕਰਕੇ ਆਪਣਾ ਰੋਜ਼ਗਾਰ ਕਰ ਸਕਦੇ ਨੇ। ਜੋ ਆਪਣੀ ਕੰਪਨੀ ਦੀ ਲਾਈਨ ਹੈ, ਉਹ ਸਿਕਿਉਰਿਟੀ ਗਾਰਡ ਦੀ ਲਾਈਨ ਹੈ, ਜਿਹਦੇ ਵਿੱਚ ਸੀ I T post, ਯਾਨੀ ਕਿ ਜੋ ਏ ਟੀ ਐਮ ਵਿੱਚ ਕੈਸ਼ ਪਾਉਂਦੇ ਆ ਲੜਕੇ, ਉਹਨਾਂ ਦੀ ਪੋਸਟ ਹੈ। ਪਲੱਸ ਦੂਸਰੀ ਸਿਕਿਉਰਿਟੀ ਗਾਰਡ ਦੀ, ਜੋ ਆਪਣੇ ਗੌਰਮੈਂਟ ਸਰਕਾਰ ਦੀਆਂ ਲਿਮਟਿਡ ਅਦਾਰੇ ਨੇ, ਉਹਨਾਂ ਵਿੱਚ ਉਹਨਾਂ ਨੂੰ ਰੋਜ਼ਗਾਰ ਮਿਲੇਗਾ, ਜਿੱਦਾਂ Maruti Suzuki, Sonalika, Honda, Hyundai, Reliance, Coca Cola, Ambuja cement, Birla, five star hotel, toll ਪਲਾਜ਼ੇ, government hospital, government school.
ਇਹਨਾਂ ਲਿਮਟਿਡ ਅਦਾਰਿਆਂ ਵਿੱਚ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਏਗਾ। ਜੋ ਰੋਜ਼ਗਾਰ ਦੀ ਘੰਟਿਆਂ ਦੀ ਡਿਊਟੀ ਹੈ, ਬਾਰਾਂ ਘੰਟਿਆਂ ਦਾ ਯਾਨੀ ਕੱਟ ਪਿੱਟ ਕੇ ਅਠਾਰਾਂ ਹਜ਼ਾਰ ਰੁਪਇਆ ਉਹਨਾਂ ਦੇ ਖਾਤੇ ਵਿੱਚ ਦਿੱਤਾ ਜਾਏਗਾ, ਪਲੱਸ ਪੱਚੀ ਸੌ ਰੁਪਇਆ ਪੀਐਫ ਫੰਡ ਮਿਲੇਗਾ, ਈਐਸਆਈ ਕਾਰਡ ਦੀ ਫੈਸਿਲਿਟੀ ਮਿਲੇਗੀ, ਯਾਨੀ ਕਿ ਮੈਡੀਕਲ, ਯਾਨੀ ਕਿ ਉਹ ਆਪਣੇ ਪਰਿਵਾਰ ਦਾ ਇਲਾਜ ਫ੍ਰੀ ਕਰਵਾ ਸਕਦਾ ਹੈ। ਐਲ ਆਈ ਸੀ ਬੀਮਾ, ਯਾਨੀ ਕਿ ਡੈਥ ਕਲੇਮ ਵੀ ਮਿਲੇਗਾ ਮਿਲੇਗਾ ਬੱਚਿਆਂ ਨੂੰ।
ਜੀ।
ਪਲੱਸ ਹਰ ਸਾਲ ਐਗਰੀਮੈਂਟ ਹੈ, ਦਸ ਤੋਂ ਬਾਰਾਂ ਪਰਸੈਂਟ ਬੱਚਿਆਂ ਦੇ ਹਰ ਹਰ ਸਾਲ ਐਗਰੀਮੈਂਟ ਲੱਗੇਗਾ, ਯਾਨੀ ਕਿ ਉਹਨਾਂ ਦੀ ਹਰ ਸਾਲ ਜੋ ਸੈਲਰੀ ਹੈ ਇਨਕਰੀਜ਼ ਹੋਏਗੀ। ਪਲੱਸ ਕੰਪਨੀ ਵੱਲੋਂ ਦੀਵਾਲੀ ਜੀ।
ਅੱਛਾ ਮਹਿਕਪ੍ਰੀਤ ਜੀ, ਇਹ ਵੀ ਦੱਸੋ ਕਿ ਇਹ ਜਿਹੜੀ ਤੁਸੀਂ ਅਮਰਗੜ੍ਹ ਕੈਂਪ ਲਾ ਰਹੇ ਹੋ, ਕਿੰਨੀ ਤਰੀਕ ਨੂੰ ਸ਼ੁਰੂ ਹੋ ਰਿਹਾ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ ਔਰ ਕਿੰਨੇ ਦਿਨ ਚੱਲੇਗਾ ਸਰ?
ਠੀਕ ਹੈ ਜੀ। ਅਮਰਗੜ੍ਹ ਜੋ ਮਲੇਰਕੋਟਲਾ ਦੇ ਵਿੱਚ ਅਮਰਗੜ੍ਹ ਦਾ ਜੋ ਬੀਡੀਪੀ ਆਫਿਸ ਹੈ, ਉੱਥੇ ਕੈਂਪ ਜੋ ਲੱਗ ਰਿਹਾ ਹੈ, ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਸਵੇਰ ਦੇ ਸਾਢੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੋਜ਼ਗਾਰ ਕੈਂਪ ਚੱਲੇਗਾ।
ਜੀ।
ਔਰ ਉਸ ਤੋਂ ਬਾਅਦ ਤਿੰਨ ਤਰੀਕ ਨੂੰ ਆ ਔਰ ਉਸ ਤੋਂ ਬਾਅਦ ਛੇ ਛੇ ਤਰੀਕ ਨੂੰ ਇਹ ਕੈਂਪ ਹੈ ਜੋ ਤਿੰਨ ਦਿਨ ਲੱਗੇਗਾ।
ਇਸੀ ਜਗ੍ਹਾ ਹੀ ਤਿੰਨ ਦਿਨ ਲੱਗੇਗਾ?
ਹਾਂਜੀ ਹਾਂਜੀ, ਅਮਰਗੜ੍ਹ, ਅਹਿਮਦਗੜ੍ਹ ਔਰ ਮਲੇਰਕੋਟਲਾ, ਕਿਉਂਕਿ ਤਿੰਨ ਬਲੋਕ ਹੈਗੇ ਆ ਮਲੇਰਕੋਟਲਾ ਦੇ, ਤਿੰਨ ਬਲੋਕ ਹੈ ਬੀਡੀਪੀ ਆਫਿਸ ਜੋ ਇੱਕ ਹੀ ਜਗ੍ਹਾ ਸਥਿਤ ਨੇ, ਅਲੱਗ-ਅਲੱਗ ਦਿਨ, ਜਾਣੀ ਕਿ ਇੱਕ, ਤਿੰਨ, ਛੇ ਤਾਰੀਖ ਨੂੰ ਤਿੰਨ ਦਿਨ ਕੈਂਪ ਲੱਗੇਗਾ ਐਸ I S limited ਦੁਆਰਾ।
ਅੱਛਾ ਮਹਿਕਪ੍ਰੀਤ ਜੀ, ਇਹ ਵੀ ਦੱਸੋ ਕਿ ਜਿੱਦਾਂ ਬੱਚੇ ਜਿਹੜੇ ਉਹ ਇਸ ਏਰੀਏ ਦੇ ਨੇ, ਜਿੱਦਾਂ ਤੁਸੀਂ ਦੱਸਿਆ ਅਮਰਗੜ੍ਹ ਹੋ ਗਿਆ, ਮਲੇਰਕੋਟਲਾ ਹੋ ਗਿਆ, ਇਹਦੇ ਨਾਲ ਦਾ ਇਲਾਕਾ ਹੋ ਗਿਆ, ਜਦੋਂ ਇਹ ਫਿਰ ਬੱਚੇ ਸਿਲੈਕਟ ਹੋਣਗੇ ਕਿ ਇਹਨਾਂ ਨੂੰ ਇਸੇ ਏਰੀਏ ਵਿੱਚ ਹੀ ਰੱਖਿਆ ਜਾਏਗਾ ਜਾਂ ਆਊਟ ਆਫ ਪੰਜਾਬ ਜਾਂ ਆਊਟ ਆਫ ਡਿਸਟ੍ਰਿਕਟ ਇਹਨਾਂ ਨੂੰ ਜਿਹੜੀ ਨੌਕਰੀ ਦਿੱਤੀ ਜਾਏਗੀ ਸਰ?
ਜੀ। ਦੇਖੋ ਸਰ, ਐਸੀ ਐਸੀ ਗੱਲ ਹੈ ਕਿਉਂਕਿ ਅੱਜ ਕੱਲ੍ਹ ਰੋਜ਼ਗਾਰ ਹੈ ਸਾਡੇ ਕੋਲ, ਇਹਨਾਂ ਦੇ ਲੋਕਲ ਏਰੀਆ 'ਚ ਵੈਕੰਸੀ ਹੋਊਗੀ ਤੇ ਬੱਚਿਆਂ ਨੂੰ ਵੈਕੰਸੀ ਮਿਲ ਜਾਏਗੀ। ਅਗਰ ਵੈਕੰਸੀ ਨਹੀਂ ਹੈ, ਇਹਨਾਂ ਨੂੰ ਜਾਣੀ ਕਿ ਪੰਜਾਬ ਵਿੱਚ ਹੀ ਇਹਨਾਂ ਨੂੰ ਨੌਕਰੀ ਦਿੱਤੀ ਜਾਏਗੀ। ਜਿੱਦਾਂ ਜਿਹੜੇ ਮੈਂ ਸ਼ਹਿਰ ਡਿਸਕਸ ਕਰ ਰਿਹਾ ਤੁਹਾਡੇ ਨਾਲ, ਜਿੱਦਾਂ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਜਲੰਧਰ, ਚੰਡੀਗੜ੍ਹ, ਮੋਹਾਲੀ, ਇੱਥੇ ਵੈਕੰਸੀ ਬਹੁਤ ਹੀ ਹੈ, ਬਟ ਆਪਣੇ ਮਲੇਰਕੋਟਲਾ ਵਿੱਚ ਹੈ ਬਹੁਤ ਬਹੁਤ ਘੱਟ ਨੇ। ਬਟ ਬੱਚਿਆਂ ਨੂੰ ਮੈਂ ਆਸ਼ਾ ਨਹੀਂ।
ਅੱਛਾ ਮਹਿਕਪ੍ਰੀਤ ਜੀ, ਇਹ ਜਦੋਂ ਆਪਾਂ ਇਹਨਾਂ ਨੂੰ ਆਊਟ ਆਫ ਡਿਸਟ੍ਰਿਕਟ ਭੇਜਾਂਗੇ ਤਾਂ ਫਿਰ ਉੱਥੇ ਰਹਿਣ ਸਹਿਣ, ਖਾਣ ਖਾਣ ਪੀਣ ਦਾ ਖਰਚਾ ਹੈ ਔਰ ਇਹਨਾਂ ਦੀ ਅਕੋਮੋਡੇਸ਼ਨ ਕੀ ਉਹ ਕੰਪਨੀ ਦਾ ਹੋਏਗਾ ਜਾਂ ਇਹਨਾਂ ਦਾ ਹੋਏਗਾ ਪਰ ਸੈਲਰੀ ਚੋਂ ਕੱਟਿਆ ਜਾਏ, ਕਿ ਕਿਸ ਤਰ੍ਹਾਂ ਹੈ ਸਾਰਾ ਕੁਝ?
ਜੋ ਕੰਪਨੀ ਸਾਰਾ ਕੁਝ ਦੇ ਰਹੀ ਹੈ, ਕੁਝ ਇਹੋ ਜਿਹੀਆਂ ਇੰਡਸਟਰੀਆਂ ਨੇ ਜੋ ਬੱਚਿਆਂ ਨੂੰ ਖਾਣਾ ਵੀ ਦੇ ਰਹੀ ਹੈ ਔਰ ਰਹਿਣਾ ਵੀ ਦੇ ਰਹੀ ਹੈ। ਕੁਝ ਇਹੋ ਜਿਹੀਆਂ ਇੰਡਸਟਰੀਆਂ ਨੇ ਜੋ ਬੱਚਿਆਂ ਦਾ ਰਹਿਣਾ ਸਹਿਣਾ ਬੱਚੇ ਦੀ ਖੁਦ ਦੀ ਸੈਲਰੀ ਵਿੱਚ ਹੋਏਗਾ। ਇਹ ਦੋਨੋਂ ਚੀਜ਼ਾਂ ਹੈ। ਜਿੱਥੇ ਰਹਿਣਾ ਖਾਣਾ ਨਹੀਂ ਹੈ, ਉੱਥੇ ਬੱਚੇ ਦੀ ਸੈਲਰੀ ਜ਼ਿਆਦਾ ਹੋਏਗੀ। ਜਿੱਥੇ ਕੰਪਨੀ ਉਹਨਾਂ ਨੂੰ ਰਹਿਣਾ ਸਹਿਣਾ ਦੇ ਰਹੀ ਹੈ, ਆਟੋਮੈਟਿਕਲੀ ਉਹਨਾਂ ਦੀ ਸੈਲਰੀ 'ਚ ਥੋੜਾ ਸਾ ਲੋਸ ਹੋਏਗਾ।
ਕਿੰਨਾ ਕੁ ਲਾਸ ਹੋਏਗਾ? ਸਪੋਜ਼ ਉਹਦੀ ਅਠਾਰਾਂ ਹਜ਼ਾਰ ਰੁਪਈਆ, ਹਾਂਜੀ, ਚਾਰ ਹਜ਼ਾਰ ਰੁਪਈਆ ਰਹਿਣ ਦਾ ਖਾਣ ਦਾ ਜਿਹੜਾ ਹੋਏਗਾ ਉਹ ਕੱਟਿਆ ਜਾਏਗਾ।
ਤੇ ਚਾਰ ਹਜ਼ਾਰ ਰੁਪਇਆ, ਚਾਰ ਹਜ਼ਾਰ ਰੁਪਇਆ। ਹਾਂਜੀ ਹਾਂਜੀ ਬਿਲਕੁਲ ਜੀ, ਕੱਟਿਆ ਜਾਏਗਾ ਸਰ।
ਅੱਛਾ, ਤੇ ਹੋਰ ਭਵਿੱਖ ਦੀਆਂ ਕੀ ਕੀ ਮਤਲਬ ਇਸ ਬੱਚੇ ਦੇ ਕਿਹੜੇ ਕਿਹੜੇ ਫੰਡਸ ਹੋਣਗੇ ਔਰ ਮਤਲਬ ਜਿਹੜੀ ਫੰਡਸ ਹੈ ਕੱਟੇ ਹੈ ਔਰ ਜਦੋਂ ਕਦੋਂ ਮਿਲਣਗੇ ਇਹਨਾਂ ਨੂੰ, ਜਦੋਂ ਇਹ ਨੌਕਰੀ ਛੱਡਣਗੇ ਜਾਂ ਮਤਲਬ ਕਿਸ ਤਰ੍ਹਾਂ ਹੈ ਉਹ, ਉਸ ਬਾਰੇ ਵੀ ਦੱਸ ਦਿਓ।
ਜੀ ਸਰ। ਨੌਕਰੀ ਛੱਡਣ ਨਹੀਂ ਹੈ, ਨੌਕਰੀ ਲੰਮੇ ਸਮੇਂ ਤੱਕ ਹੈ। ਜੇ ਲੜਕੇ ਦਸ ਸਾਲ ਤੱਕ ਨੌਕਰੀ ਕਰਦੇ ਹੈ, ਇਹਨਾਂ ਨੂੰ ਪੈਨਸ਼ਨ ਹੀ ਪੈਨਸ਼ਨ ਲੈਣ ਦੇ ਹੱਕਦਾਰ ਹੋ ਜਾਣਗੇ।
ਮੈਂ ਉਹੀ ਕਹਿੰਦਾ ਵੀ ਕਿੰਨੀ ਪੈਨਸ਼ਨ ਹੈ, ਕਿੰਨੀ ਪੈਨਸ਼ਨ ਹੋਏਗੀ?
ਜੋ ਇਹਨਾਂ ਦੀ ਡਿਊਟੀ ਪੈਨਸ਼ਨ ਇਹਨਾਂ ਦੀ ਲਗਭਗ ਜਦੋਂ ਇਹ ਪਚਵੰਜਾ ਸਾਲ ਦੇ ਹੋ ਜਾਣਗੇ, ਇਹਨਾਂ ਦੀ ਪੈਨਸ਼ਨ ਉਦੋਂ ਉਦੋਂ ਆਉਣੀ ਸ਼ੁਰੂ ਹੋ ਗਈ, ਪਚਵੰਜਾ ਤੋਂ ਅਠਵੰਜਾ ਸਾਲ। ਜੋ ਇਹਨਾਂ ਨੂੰ ਪੈਨਸ਼ਨ ਮਿਲੇਗੀ ਤਕਰੀਬਨ ਸੋਲਾਂ ਤੋਂ ਲੈ ਕੇ ਅਠਾਰਾਂ ਹਜ਼ਾਰ ਪਰ ਮੰਥ ਇਹਨਾਂ ਨੂੰ ਪੈਨਸ਼ਨ ਮਿਲੇਗੀ।
ਅੱਛਾ, ਇਹ ਕੀ ਲੜਕੇ ਹੀ ਸਿਕਿਉਰਿਟੀ ਗਾਰਡ ਲਈ ਅਪਲਾਈ ਕਰ ਸਕਦੇ ਨੇ?
ਬਿਲਕੁਲ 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 ਸਰ, ਜੋ ਆਪਣੇ ਐਸ ਆਈ ਐਸ ਵਿੱਚ ਜੋ ਫਾਰਮ ਭਰਨਗੇ, ਸਿਰਫ ਲੜਕੇ ਹੀ ਅਪਲਾਈ ਕਰ ਸਕਦੇ। ਉਹਨਾਂ ਦੀ ਇੱਕ ਮੰਥ ਟ੍ਰੇਨਿੰਗ ਹੋਗੀ ਸਰਹੰਦ ਫਤਿਹਗੜ੍ਹ ਸਾਹਿਬ, ਉੱਥੇ ਬੱਚਿਆਂ ਨੂੰ ਇੱਕ ਟ੍ਰੇਨਿੰਗ ਦੇ ਦੌਰਾਨ,
ਜੀ। ਟ੍ਰੇਨਿੰਗ ਦੇ ਟ੍ਰੇਨਿੰਗ ਦੇ ਦੌਰਾਨ ਇਹਨਾਂ ਬੱਚਿਆਂ ਨੂੰ ਕੁਝ ਦੇਣਾ ਪਏਗਾ ਤੁਹਾਨੂੰ?
ਬਿਲਕੁਲ ਜੀ, ਟ੍ਰੇਨਿੰਗ ਦੇ ਦੌਰਾਨ ਬੱਚੇ ਹੀ ਫੀਸ ਭਰਨਗੇ, ਸਾਢੇ ਦਸ ਹਜ਼ਾਰ ਰੁਪਇਆ ਡਿਪੋਜ਼ਿਟ ਕਰਨਗੇ। ਉਹ ਕਿਸ ਚੀਜ਼ ਦਾ ਹੈ?
ਅੱਛਾ
ਪੰਜ ਹਜ਼ਾਰ ਦੇ ਇਹਨਾਂ ਦੇ ਕੱਪੜੇ ਹੈ, ਯਾਨੀ ਕਿ ਜਿਸ ਵਿੱਚ ਇਹਨਾਂ ਲੜਕਿਆਂ ਨੇ ਟ੍ਰੇਨਿੰਗ ਕਰਨੀ ਹੈ, P T shoes, shirt, belt, tie, ਟੋਪੀ।
ਜੀ।
ਜਿਸ ਦਿਨ ਇਹਨਾਂ ਨੂੰ ਡਿਊਟੀ ਮਿਲ ਜਾਣੀ ਹੈ, ਕੰਪਨੀ ਵੱਲੋਂ ਦੋ ਸਿਕਿਉਰਿਟੀ ਗਾਰਡ ਦੀਆਂ ਵਰਦੀਆਂ, ਸੇਫਟੀ ਸ਼ੂਜ਼, ਜਰਾਬਾਂ, ਦੋ ਸ਼ਰਟਾਂ, ਪੈਂਟਾਂ, ਟੋਪੀ, ਬੈਲਟ, ਸੇਫਟੀ ਵਾਈਜ਼ਾਰਡ, ਵਿਸਲ, ਹੋਰ ਬਾਕੀ ਜੋ ਪਚਵੰਜਾ ਸੌ ਰੁਪਏ ਜੀ।
ਹੂੰ ਨਹੀਂ ਮਹਿਕਪ੍ਰੀਤ ਜੀ, ਇਹ ਇਹ ਦਸ ਹਜ਼ਾਰ ਰੁਪਈਆ ਸਿਰਫ ਵਰਦੀ ਦਾ ਹੀ ਹੈ
ਨਾ ਨਾ ਨਾ, ਵਿੱਚ ਪਲੱਸ ਰਹਿਣਾ, ਖਾਣਾ ਔਰ ਟ੍ਰੇਨਿੰਗ ਦਾ, ਆਨਲਾਈਨ ਕਲਾਸਾਂ ਦਾ।
ਜੀ?
ਬੱਚਿਆਂ ਦਾ ਬਾਅਦ ਜੇ ਉਹ ਪੈਸਾ, ਇਹ ਸਿਕਿਉਰਿਟੀ ਫੀਸ ਲਿੱਤੀ ਜਾ ਰਹੀ ਹੈ ਬੱਚਿਆਂ ਕੋਲੋਂ, ਜੋ ਕੱਲ ਨੂੰ ਬੱਚਾ ਜਦੋਂ ਡਿਊਟੀ ਚਲਾ ਗਿਆ, ਉਹ ਸਾਲ ਡਿਊਟੀ ਕੰਪਲੀਟ ਕਰ ਲੈਂਦਾ, ਦੋ ਕਿਸ਼ਤਾਂ ਵਿੱਚ ਬੱਚਿਆਂ ਦੇ ਪੈਸੇ ਰਿਫੰਡ ਹੋਣਗੇ।
ਕੀ
ਛੇ ਮਹੀਨਿਆਂ ਦਾ ਪਚੱਤਰ ਸੌ ਔਰ ਛੇ ਮਹੀਨਿਆਂ ਦਾ ਪਚੱਤਰ ਸੌ, ਜੋ ਆਪਣੀ ਗੌਰਮੈਂਟ ਸਰਕਾਰ ਵੱਲੋਂ ਪੰਦਰਾਂ ਹਜ਼ਾਰ ਰਿਫੰਡ ਹੈ, ਜੋ ਉਹਨਾਂ ਕੋਲ ਸਾਢੇ ਦਸ ਹਜ਼ਾਰ ਸਿਕਿਉਰਿਟੀ ਫੀਸ ਲੈ ਰਹੀ ਹੈ ਕੰਪਨੀ।
ਨਹੀਂ, ਹੁਣ ਇਸ ਟਾਈਮ ਕਿੰਨੇ ਕੁ ਬੱਚੇ ਨੇ ਜਿਹੜੇ ਤੁਹਾਡੀ ਕੰਪਨੀ ਦੇ ਵਿੱਚ ਜੌਬ ਕਰ ਰਹੇ ਨੇ ਸਰ?
ਐਜ਼ ਤੁਸੀਂ ਪੂਰੇ ਪੰਜਾਬ ਵਿੱਚ ਮੈਂ ਦੱਸ ਰਿਹਾ, ਆਪਣੇ ਇੱਥੇ ਮਲੇਰਕੋਟਲੇ 'ਚ ਵੀ ਕਰ ਰਹੇ ਆ, ਹੁਸ਼ਿਆਰਪੁਰ 'ਚ ਕਰ ਰਹੇ ਆ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਚੰਡੀਗੜ੍ਹ, ਖੰਨਾ, ਮੰਡੀ ਗੋਬਿੰਦਗੜ੍ਹ, ਕਰਨਾਲ, ਹਰਿਆਣਾ, ਜੰਮੂ, ਹਰ ਇਹ ਪੂਰੇ ਭਾਰਤ ਵਿੱਚ ਲਿਮਿਟਿਡ ਹੈ, ਹਰ ਜਗ੍ਹਾ ਫੈਲੀ ਹੋਈ ਕੰਪਨੀ, ਹਰ ਜਗ੍ਹਾ ਵਿੱਚ ਐਸ ਆਈ ਐਸ ਕੰਪਨੀ ਹੈ।
ਹੁਣ ਜਿਹੜੀ ਅਮਰਗੜ੍ਹ ਦੇ ਨੇੜੇ ਨੇੜੇ ਹੈ, ਉਹਨਾਂ ਦੀ ਤਾਰੀਖ ਇੱਕ ਵਾਰੀ ਹੋਰ ਅਨਾਉਂਸ ਕਰ ਦਿਓ ਮਹਿਕਪ੍ਰੀਤ ਜੀ।
ਠੀਕ ਹੈ ਜੀ। ਆਪਣੇ ਇੱਕ ਇੱਕ ਦਸ ਦੋ ਹਜ਼ਾਰ ਪੱਚੀ ਨੂੰ ਅਮਰਗੜ੍ਹ ਦੇ ਬੀਡੀਪੀਓ ਆਫਿਸ ਵਿੱਚ ਕੈਂਪ ਲੱਗ ਰਿਹਾ ਹੈ ਔਰ ਤਿੰਨ ਤਾਰੀਖ ਨੂੰ ਅਮਰਗੜ੍ਹ, ਅਹਿਮਦਗੜ੍ਹ, ਤਿੰਨ ਤਾਰੀਖ ਨੂੰ ਆਪਣੇ ਅਹਿਮਦਗੜ੍ਹ ਦੇ ਬੀਡੀਪੀਓ ਆਫਿਸ ਵਿੱਚ ਔਰ ਛੇ ਤਰੀਕ ਨੂੰ ਮਲੇਰਕੋਟਲਾ ਦੇ ਬੀਡੀਪੀਓ ਆਫਿਸ ਵਿੱਚ ਇਹ ਕੈਂਪ ਲਗਾ ਰਹੀ ਹੈ ਐਸਆਈਐਸ ਕੰਪਨੀ।
ਸੋ ਬਹੁਤ ਬਹੁਤ ਮਿਹਰਬਾਨੀ ਮਹਿਕਪ੍ਰੀਤ ਜੀ। ਔਰ ਮੈਂ ਤੁਹਾਡੀ ਪੋਸਟ ਪੜ੍ਹੀ ਸੀ ਤਾਂ ਮੈਂ ਕਿਹਾ ਚਲੋ, ਚੈਨਲ ਦਾ ਮੇਨ ਕੰਮ ਇਹ ਹੁੰਦਾ ਕਿ ਚੰਗੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣਾ।
ਬਿਲਕੁਲ ਬਿਲਕੁਲ।
ਸੋ ਤੁਸੀਂ ਵਕਤ ਕੱਢਿਆ ਹੈ, ਤੁਹਾਡੀ ਨਿਊਜ਼ ਅੱਜ ਲੱਗ ਜਾਏਗੀ ਔਰ ਇਸ ਨਿਊਜ਼ ਦਾ ਬਹੁਤ ਜਲਦੀ ਅਸਰ ਹੋਏਗਾ sir।
Okay, thank you so much sir. ਤੁਸੀਂ ਬਹੁਤ ਬੱਚਿਆਂ ਦੇ ਇਹ ਜ਼ਰੂਰੀ ਮੁੱਦਾ ਚੱਕਿਆ ਤਾਂ ਕਿ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬੱਚੇ ਗਲੀ ਗਲੀ ਵਿੱਚ ਵਿਹਲੇ ਘੁੰਮ ਰਹੇ ਨੇ।
ਜੀ।
ਜੋ ਗ੍ਰੈਜੂਏਸ਼ਨ ਕੀਤੀ ਹੋਈ ਆ, ਉਹ ਵੀ ਉਹਨਾਂ ਨੂੰ ਵੀ ਰੋਜ਼ਗਾਰ ਨਹੀਂ ਮਿਲ ਰਿਹਾ। ਇੱਕ ਗਵਰਨਮੈਂਟ ਸਰਕਾਰ ਦਾ ਬਹੁਤ ਵੱਡਾ ਸਟੈਪ ਹੈ, ਜਗ੍ਹਾ ਜਗ੍ਹਾ ਤੇ ਜੋ ਲਿਮਟਿਡ ਕੰਪਨੀਆਂ ਨਾਲ ਕੰਟਰੈਕਟ ਕਰਕੇ ਸਾਨੂੰ ਇਹ ਕੰਮ ਦੇ ਰਹੀ ਹੈ ਤੇ ਅਸੀਂ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਉੱਥੇ ਰੋਜ਼ਗਾਰ ਦੇ ਰਹੇ ਹਾਂ।
ਅੱਛਾ, ਬੱਚਿਆਂ ਨੂੰ ਪਰੇਸ਼ਾਨ ਤਾਂ ਨਹੀਂ ਕਰਦੇ?
ਬੱਚਿਆਂ ਨੂੰ ਪਰੇਸ਼ਾਨ ਤਾਂ ਓਬਵੀਅਸਲੀ ਹਮ ਟ੍ਰੇਨਿੰਗ 'ਚ ਹੋਊਗੀ, ਉਹਨਾਂ ਨੂੰ ਰਨਿੰਗ ਕਰਨੀ ਪਏਗੀ ਓਬਵੀਅਸਲੀ, ਤਾਂ ਫਿਜ਼ੀਕਲ ਫਿਟਨੈਸ ਮੇਨਟੇਨ ਕਰਨ ਵਾਸਤੇ, ਉਹਨਾਂ ਨੂੰ ਫਿਟ ਕਰਨ ਰੱਖ ਕਰਨ ਵਾਸਤੇ ਉਹਨਾਂ ਨੂੰ ਤਾਂ ਫਿਰ ਅਸੀਂ ਟ੍ਰੇਨਿੰਗ ਦਿੰਦੇ ਹਾਂ। ਉਹਨਾਂ ਨੂੰ ਪੀਟੀ ਕਰਾਵਾਂਗੇ, ਡਰਿਲ ਕਰਾਵਾਂਗੇ, ਐਕਸਰਸਾਈਜ਼ਾਂ, ਸਲੂਟ। ਬੱਚੇ ਬੱਚੇ ਦੇਖੋ ਬਾਹਰ ਜਾਣਗੇ, ਉਹਨਾਂ ਨੂੰ ਖਾਣਾ ਬਣਾਉਣਾ ਵੀ ਇੱਥੇ ਸਿਖਾਇਆ ਜਾਏਗਾ।
ਵਾਹ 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 ਵਾਹ, ਬਹੁਤ ਵਧੀਆ ਸਰ, ਬਹੁਤ ਵਧੀਆ ਹੈ। ਔਰ ਮਹਿਕਪ੍ਰੀਤ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ ਹੈ ਔਰ ਅੱਜ ਜਿਹੜੀ ਜਾਣਕਾਰੀ ਭਰਪੂਰ ਇਹ ਪ੍ਰੋਗਰਾਮ ਹੈ, ਇਹਦਾ ਬੜੇ ਲੋਕਾਂ ਨੂੰ ਫਾਇਦਾ ਹੋਏਗਾ, ਨੌਜਵਾਨਾਂ ਨੂੰ ਫਾਇਦਾ ਹੋਏਗਾ।
ਹਾਂਜੀ,
ਬਹੁਤ ਬਹੁਤ ਮਿਹਰਬਾਨੀ ਸਰ।
ਠੀਕ ਹੈ, thank you. ਮੈਨੂੰ ਆਸ਼ਾ ਹੈ ਬੱਚੇ ਹੈ ਜੋ ਬੇਰੁਜ਼ਗਾਰ ਬੱਚੇ ਹੈ, ਇਸ ਨਿਊਜ਼ ਨੂੰ ਸੁਣ ਕੇ ਆਪਣੇ ਮਲੇਰਕੋਟਲਾ ਵਿੱਚ ਜ਼ਰੂਰ ਬਚਣ, ਵੱਧ ਤੋਂ ਵੱਧ ਪਾਰਟਿਸਿਪੇਟ ਕਰਕੇ ਆਪਣਾ ਜੋ ਆਪਣੀ ਕੰਪਨੀ ਨੇ ਡਿਟੇਲ ਦਿੱਤੀ ਹੋਈ ਹੈ ਉਹਨੂੰ ਸਿਲੈਕਸ਼ਨ ਹੁੰਦਿਆਂ ਇੱਕ ਮੰਥ ਟ੍ਰੇਨਿੰਗ ਕਰਕੇ ਆਪਣਾ ਰੋਜ਼ਗਾਰ ਲਵੇ ਤੇ ਲੌਂਗ ਟਾਈਮ ਦਾ ਐਸ ਆਈ ਐਸ ਸਾਡੇ ਨਾਲ ਜੁੜੇ।
ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
ਠੀਕ ਹੈ ਜੀ, ਧੰਨਵਾਦ।